ਇਹ ਸੂਚਨਾ ਉਹਨਾਂ ਬੱਚਿਆਂ ਦੇ ਲਈ ਹੈ ਜਿਨ੍ਹਾਂ ਨੇ ਕਿ ਬਾਰ੍ਹਵੀਂ ਤੋਂ ਬਾਅਦ ਦੇ ਵਿੱਚ ਵੈਟਰਨਰੀ ਯੂਨੀਵਰਸਿਟੀ ਤੋਂ ਡਿਪਲੋਮਾ ਕਰਨ ਵਾਸਤੇ ਫਾਰਮ ਭਰੇ ਸੀਗੇ। ਤਾਂ ਉਹਨਾਂ ਦੇ ਲਈ ਇਹ ਸੂਚਨਾ ਆਈ ਹੈ ਕਿ ਭਾਈ, ਪਹਿਲੀ ਕਾਉਂਸਲਿੰਗ ਤੋਂ ਬਾਅਦ ਦੇ ਵਿੱਚ ਕੁਝ ਸੀਟਾਂ ਖਾਲੀ ਸੀਗੀਆਂ, ਜਿਹੜੀ ਕਿ ਲਿਸਟ ਆ ਤੁਹਾਡੀ ਸਕਰੀਨ ਤੇ ਦਿੱਤੀ ਹੋਈ ਹੈ। ਇਹਨਾਂ ਸੀਟਾਂ ਦੇ ਅਗੇਂਸਟ ਜਿਹੜੇ ਨਵੇਂ ਵਿਅਕਤੀ ਨੇ ਅਪਲਾਈ ਕਰਨਾ ਹੈ, ਤੇ ਕੁਝ ਵਿਅਕਤੀਆਂ ਦਾ ਪਹਿਲੀ ਕਾਉਂਸਲਿੰਗ ਵੇਲੇ ਅਪਲਾਈ ਕੀਤਾ ਸੀਗਾ, ਉਹਨਾਂ ਨੂੰ ਦੁਬਾਰਾ ਅਪਲਾਈ ਕਰਨ ਦੀ ਲੋੜ ਨਹੀਂ ਹੈਗੀ, ਉਹ ਦੂਜੀ ਕਾਉਂਸਲਿੰਗ ਦੇ ਵਿੱਚ ਅਪੀਅਰ ਹੋ ਸਕਦੇ ਹੈ, ਠੀਕ ਹੈ। ਲੇਕਿਨ ਜਿਹੜੇ ਵਿਅਕਤੀ ਪਹਿਲੀ ਕਾਉਂਸਲਿੰਗ ਦੇ ਵਿੱਚ ਅਪਲਾਈ ਕਰਨ ਤੋਂ ਰਹਿ ਗਏ ਸੀਗੇ, ਉਹ ਹੁਣ ਜਿਹੜਾ ਹੈਗਾ ਦੂਸਰੀ ਕਾਉਂਸਲਿੰਗ ਦੇ ਲਈ ਅਪਲਾਈ ਕਰ ਸਕਦੇ ਹੈ। ਤਾਂ ਅਪਲਾਈ ਹੋਣਾ ਸ਼ੁਰੂ ਹੋ ਗਿਆ ਆਨਲਾਈਨ ਫਾਰਮ ਭਰਨਾ। ਨੌਂ ਅਗਸਤ ਦੋ ਹਜ਼ਾਰ ਪੱਚੀ ਤੋਂ ਫਾਰਮ ਭਰਨੇ ਸ਼ੁਰੂ ਹੋਏ ਹੈ ਤੇ ਉੱਨੀ ਅਗਸਤ ਦੋ ਹਜ਼ਾਰ ਪੱਚੀ ਤੱਕ ਇਹ ਫਾਰਮ ਭਰੇ ਜਾਣੇ ਹੈ ਤੇ ਕਾਉਂਸਲਿੰਗ ਹੋਏਗੀ ਅਠਾਈ ਅਗਸਤ ਤੋਂ ਲੈ ਕੇ ਉਨੱਤੀ ਅਗਸਤ ਦੇ ਦਰਮਿਆਨ। ਤਾਂ ਮੈਂ ਫਿਰ ਕਹਿਣਾ ਹੈ, ਜਿਹੜੇ ਸਾਥੀਆਂ ਨੇ ਪਹਿਲੀ ਕਾਉਂਸਲਿੰਗ ਦੇ ਵੇਲੇ ਫੀਸ ਭਰੀ ਸੀਗੀ, ਉਹ ਸਟੂਡੈਂਟ ਅਗਲੀਆਂ ਕਾਉਂਸਲਿੰਗ ਦੇ ਵਿੱਚ ਵੀ ਬੈਠ ਸਕਦੇ ਆ, ਮੈਰਿਟ ਨਵੀਂ ਬਣੇਗੀ ਤੇ ਉਹਨਾਂ ਨੂੰ ਫੀਸ ਭਰਨ ਦੀ ਲੋੜ ਨਹੀਂ। ਲੇਕਿਨ ਜਿਹੜੇ ਵਿਅਕਤੀ ਨੇ ਪਹਿਲਾਂ ਫੀਸ ਨਹੀਂ ਭਰੀ ਸੀ, ਤਾਂ ਉਹ ਹੁਣ ਆਪਣਾ ਫਾਰਮ ਭਰੇਗਾ ਤਾਂ ਫੀਸ ਭਰੇਗਾ। ਜਿਹੜੇ ਵਿਅਕਤੀ ਨੇ ਪਹਿਲਾਂ ਅਪਲਾਈ ਕੀਤਾ, ਨਾ ਹੀ ਉਹਨੂੰ ਦੁਬਾਰਾ ਫਾਰਮ ਭਰਨ ਦੀ ਲੋੜ ਹੈ, ਨਾ ਹੀ ਉਸ ਨੂੰ ਜਿਹੜਾ ਹੈਗਾ ਫੀਸ ਭਰਨ ਦੀ ਲੋੜ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖਿਓ।